ਕਿਵੇਂ ਰੋੜ ਤੇ ਸ਼ਾਇਦ ਐਕਸੀਡੈਂਟ ਵੈਰਾ ਹੋਇਆ ਕੁਛ। ਤੋਂ ਜਦੋਂ ਵੀ ਇੱਥੇ ਆ ਕੇ ਦੇਖਿਆ ਮੁੰਡਾ ਇੱਥੇ ਆਪਣੇ ਹੋਟਲ ਦੇ ਕੰਮ ਕਰਦਾ ਸੀਗਾ। ਉਹਦੀ ਲੱਤ ਦੋ ਜਗ੍ਹਾ ਤੋੜ ਗਈ ਮੁੰਡੇ ਸੀਗੇ ਮੈਨੂੰ ਨਾਮ ਨਹੀਂ ਪਤਾ। ਇਹਨੇ ਪਹਿਲਾਂ ਇਹਨੇ ਸ਼ਾਇਦ ਤਰ੍ਹਾਂ ਹੋਟਲ ਰੈਂਟ ਤੇ ਲਿਆਇ ਇਕੱਠਿਆਂ ਲਿਆ ਹੋਇਆ ਸੀ। ਸ਼ਾਇਦ ਉਹਨੇ ਪਹਿਲਾਂ ਹੀ ਲਗੜ-ਠੜ ਚੱਲਦੀ ਪਈ। ਦੋ ਚਾਰ ਇਹ ਪਹਿਲਾਂ ਉਹ ਬੰਦੇ ਆਏ ਸਾਡੇ ਹੁੰਦੇ ਆਪਾਂ ਭਜਾਏ ਭੈਣ ਗਿਨੇ। ਹੁਣ ਉਸ ਤੋਂ ਬਾਅਦ ਇਹਨੇ ਕੀ ਗੱਲਬਾਤ ਚੱਲਣ ਦੀ ਮੈਂ ਮਹੀਨਾ ਹੋ ਗਿਆ ਮੈਂ ਹੋਟਲ ਤੇ ਨਹੀਂ ਆੜੇ ਛੋਟੇ ਬਰੋਦਰ ਨੇ ਜੋ ਮੇਰੇ ਲਈ ਹੋਈ ਸੀ। ਇਹ ਮੈਂ ਮਹੀਨੇ ਤੋਂ ਹੋਟਲ ਤੇ ਨਹੀਂ ਆ ਰਿਹਾ। ਮੁੰ ਕਿ ਕਿਨੇ ਕੰਦੇ ਜਿਹਨਾਂ ਨੂੰ ਲਾਈਆਂ ਸਤਿ ਮਨੋ ਭਾਈ ਰੋੜ ਤੇ ਜੋ ਸੁਣਨੇ ਮੈਂ ਇੱਥੇ ਗੱਲੀ ਦੇ ਚੱਕੇ ਲਾ ਰਿਹਾ ਹੈਗੇ ਮੈਨੂੰ ਜੋ ਰੋੜ ਤੇ ਸੁਣਿਆ ਕਿ ਦੇ ਪੰਛੀ ਜਣੇ ਸੀਗੇ ਦੋ ਤਿੰਨ ਐਕਟਿਵ ਹੋਏ ਸੀਗੇ ਅੰਦਰੋਂ ਲੈ ਕੇ ਚਿੱਤ ਕੇ ਇਹ ਮਨੋਨੀ ਭਾਈ ਪਤਾ ਹੀ ਉਹ ਉਹੀ ਜਾਂਦਾ ਕਿ ਮੈਂ ਮੌਕੇ ਤੇ ਹਾਂ ਨਹੀਂ ਸੀ ਭਾਈ ਇੱਥੇ ਹਜ਼ਾਰ ਵਗੈਰਾ ਵੀ ਗਈ ਹੋਣਾ ਨਹੀਂ ਸੁਣਤੀ ਹੈ ਕਿ ਦੇ ਦਾਤਾਂ ਨੇ ਲੱਤ ਦੋ ਤਿੰਨ ਜਗ੍ਹਾ ਤੋੜੀ ਹੈ ਕੁਛ ਸੀਸੀਰੀ ਵਗੈਰਾ ਦਾ ਗੱਡਾ ਇੱਥੇ ਉੱਥੇ ਸੀ ਸੀਸੀਰੀ ਉਹ ਭਾਈ ਜਿਹੜੀ ਹੈਗੀ ਅੰਦਰ ਪਾਰਕਿੰਗ ਕਰਕੇ ਹੁੰਦੀ ਹੈ ਜੇ ਕੋਈ ਅੰਦਰ ਗੱਲ ਹੋਈ ਉਹ ਤੇ ਆ ਜਾਏਗੀ ਜੇ ਕੋਈ ਬਾਹਰ ਵੀ ਫਿਰ ਭਾਈ ਉਹ ਤੇ ਨਹੀਂ ਆ ਸਕਣੀ ਨੇ ਵੀ ਰੋੜ ਤੇ ਇਥੇ ਮੋੜ ਤੇ ਮਿਲ ਜਿਓ ਉਹਨਾਂ ਸਿਆਰ ਕੰਦੇ ਗਲੀ ਦੇ ਘੁੰਮ ਕੇ ਅਗਲੀ ਗਲੀ ਆਉਟ ਹੀ ਇਥੇ ਮੋੜ ਤੇ ਇਹਨਾਂ ਕਿ ਰਸ਼ ਬੜਾ ਲੱਗ ਰਿਹਾ ਤੋ ਜਦੋਂ ਆਗੇ ਦੇਖਿਆ ਤਾਂ ਮੈਨੂੰ ਕਿ ਕੋਈ ਬੰਦਾ ਆਪਣਾ ਨੇ ਉਹ ਵੇਖਿਆ ਜੇ ਕਿ ਹੀ ਲੰਮੇ ਪਿਆ ਹੋਇਆ ਉਸ ਪ੍ਰਸ਼ਾਸਨ ਨੂੰ ਇਹਦੇ ਬਾਰੇ ਸੂਚੀ ਦਿੱਤੀ ਪੁਲਿਸ ਬਣਾ 108 ਤੇ ਫੋਨ ਕੀਤਾ ਉਹ ਤੇ ਕੰਟਰੋਲ ਰੂਮ ਤੇ ਖਾਸ ਫੋਨ ਕੀਤਾ ਨਹੀਂ ਆ ਗਏ ਮਲਾਜਨ ਮਲਾਜਨ ਦੋ ਆਏ ਨੇ ਉਹਨਾਂ ਨੇ ਨੋਟ ਕਰ ਲਿਆ ਜਿਹੜੇ ਵਾਈਫ ਦੇ ਪਿਆਣਾ ਤੇ ਉਹਦੇ ਘਰ ਵੀ ਦੋ ਚਾਰੀ ਜਾ ਕੇ ਪਏ ਨੇ ਉਹ ਵਾਈਫ ਨੂੰ ਮਲੇ ਵਾਲਿਆਂ ਨੂੰ ਪਤਾ ਕਿਹੜੇ ਬੰਦੇ ਨੇ ਸਾਰਾ ਪਤਾ ਹੈ ਅਧਿਕਾਰੀ ਵੀ ਆਇਆ ਜਾਂ ਕੱਲੇ ਪੀਸੀਆਰ ਵਾਲੇ ਨਹੀਂ ਕ ਇਹ ਤੇ ਸਰਕਾਰੀ ਹੋਸਪਟਲ ਵਿੱਚ ਜਗ ਮਤਲਬ ਪਰਚੇ ਦਾ ਕੰਮ ਹੈ ਬਿਲਕੁਲ ਜੀ ਜੀ ਤੋਂ ਉਹ ਬੰਦੇ ਅੱਗੇ ਵੀ ਡਿਫਾਲਟ ਰਹੇ ਅੱਗੇ ਵੀ ਜੇਲਾ ਕੱਟ ਕੇ ਆਏ ਨੇ ਜਿਹੜੇ ਨੂੰ ਸੋਚਿਆ ਕਿ ਕਿਦਾਂ ਕਦੇ ਕੰਮ ਤੇ ਮਾੜਾ ਨਾਲ ਭਾਜੀ ਨਹੀਂ ਭਾਜੀ ਮਤਲਬ ਸ਼ਹਿਰ ਦੇ ਵੀ ਹੈ ਨਹੀਂ ਨਾ ਗੁੰਡਾ ਕਰਦੇ ਇੰਨੀ ਵੱਡੀ ਮੈਂ ਗੁਰਦਾਪੁਰੋਂ ਇੱਦੋਂ ਆਉਂਦਾ ਸੀ ਮੇਰੇ ਹੁੰਦਾ ਬੰਦਾ ਜਖਮੀ ਉਹਨੇ ਕਹੇ ਪੰਜ ਛੇ ਬੰਦੇ ਆਏ ਨੇ ਮੈਨੂੰ ਅੰਦਰ ਰੁਕੀ ਖੜਿਆ ਡਰਾੜ ਨੂੰ ਟੈਂਸ਼ਨ ਫੋਟੇ ਡਰਾੜ ਹੀ ਉਹਨੇ ਮੇਰੇ ਮੋਢੇ ਮਾਰਾ ਵਟਿਆ ਵਾ ਫਿਰ ਮੇਰੇ ਲੱਤਾਂ ਤੇ ਮਾਰਿਆ ਵਾ ਤੇ ਮਾਰ ਕੇ ਐਕਟਰ ਤੇ ਆਏ ਦੂਜਲ ਮੰਦਿਰ ਤੇ ਸ਼ੇਪ ਦੇ ਕਿੰਚੀ ਚ ਸਰਜੀਆ ਜੋ ਮੈਨੂੰ ਪਤਾ ਲਗਾਵਾ ਤੇ ਉਹਰੇ ਕਰਦੇ ਸਾਰਾ ਪਤਾ ਡਰਾੜ ਮਾਰ ਕੇ ਉਹ ਅਨੇ ਵਾਰ ਡਰਾੜ ਮਾਰੇ ਜਬ ਮਾਰੀ ਜਣਾ ਦਾ ਅੰਜੋ ਪੀਛੇ ਜਾਂਦਾ ਤੇ ਉਹ ਕੋਲ ਜਾਣ ਜਾਂਦਾ ਕਿ ਇਹਨੇ ਕੋਈ ਝਗੜਾ ਹੀ ਨਾ ਦਾ ਪੀਛੇ ਵੀ ਆਈ ਤੇ ਉਹਦੇ ਬਾਕੀ ਜੇ ਉਹਦੀ ਘਰ ਜੂ ਸਾਰਾ ਪਤਾ ਵੀ ਜਿਹੜੇ ਮੰਦਿਆ ਨਹੀਂ ਪਰ ਸ਼ਰੇਮ ਗੁੰਡਾ ਦਰਦੀ ਹੋਈ ਛਰੇਮ ਗੁੰਡੇ ਦਰਦੀ ਹੋਈ ਆ ਹਾਂ ਬਬਾਈ ਕੀ ਦੋਗਦੀ ਘਟਨਾ ਸਾਰੀ ਇਹ ਜੀ ਮੈਂ ਤੇ ਅੱਧਾ ਘੰਟਾ ਹੋਇਆ ਮੈਂ ਇਥੋਂ ਆ ਰਿਹਾ ਸੀ ਨਾਨਕ ਦੇ ਵੇਖਿਆ ਉਹ ਕਹਿੰਦਾ ਮੈਨੂੰ ਮਾਰ ਕੇ ਗਾੜੂ ਨੰਨੇ ਵਾ ਮਰੀਂ ਰਾੜ ਲੌ ਲਾਣ ਰਿਹਾ ਲੌ ਲਾਣ ਰਿਹਾ ਕੋਈ ਕੰਮ ਨਹੀਂ ਮੋਟੇ ਹੀ ਵਟਿਆ ਬੰਨਾਂ ਦਾ ਅੱਛਾ ਹਾਂ ਲੱਤਾਂ ਤੇ ਮੋਟੇ ਦੀ ਮੋਟੇ ਰਸਤੇ ਦੀ ਕੰਮ ਹੀ ਨਹੀਂ ਕਰਦੀ ਉਹ ਕਹਿੰਦਾ ਵੀ ਲਾਫੇ ਮੇਰੀ ਵਾਡੀ ਸੀਗਾ ਮੇਰੀ ਜਾਨ ਨਿਕਲਦੀ ਹੈ ਕੀ ਗੱਲ ਬਾਤ ਹੈ ਇਹ ਤੇ ਮੌਕੇ ਤੇ ਅਸੀਂ ਆਏ ਨਾ ਤੇ ਇੱਥੇ ਲੱਗਾ ਝੜਾ ਹੋਇਆ ਤੇ ਮੁੰਡੇ ਨੂੰ ਅੰਦਰ ਲੈ ਕੇ ਮਾਰਿਆ ਕੁੱਟਿਆ ਉਹਨਾਂ ਨੇ ਤੇ ਡਰਾਟ ਮਾਰੇ ਤੇ ਉਹਨੂੰ ਹਸਪਤਾਲ ਚਾਹਤਾ ਵਾ ਜੋ ਵੀ ਅਗਲੇ ਆਏ ਉਹਨੂੰ ਪਲਾਉਣ ਤੇ ਜੋ ਵੀ ਕਾਰਵਾਈ ਕੀਤੀ ਹੋएगी ਕਿਹੜੀ ਜਰਾ ਜਰੀ ਬਾਜੀ ਇਹ ਆਪਣੇ ਸੰਗੋਪਾ ਰੋਡ ਬਾਜੀਦਾ ਹੈ ਜੇ ਚੰਗਾ ਚਾਹਤ ਮੰਡੇ ਦਾ ਬਚਾਈ ਹੈ ਮੇਰੇ ਚੰਦਰੋੜ ਜੀ ਅੰਮੀ ਬੰਦੇ ਦਾ ਪਛਾਣੀਏ ਤੁਹਾਨੂੰ ਨਹੀਂ ਕਿਵੇਂ ਪਤਾ ਲੱਗਾ ਤੁਹਾਨੂੰ ਆਹ ਫੋਨ ਕਟੋਰਮ ਤੋਂ ਫੋਨ ਆਇਆਗਾ ਉਹ ਸਾਡੇ ਕਿੰਨੇ ਇੱਕ ਕਿੰਨੇ ਜੰਮੀ ਹੋਏ ਮੁੰਡੇ ਕੋਈ ਕੋਈ ਹੋਇਆ ਦੂਜੇ ਪਤਾ ਹੀ ਕੋਣੀ ਮੁੰਡੇ ਆ ਕਿੰਨੇ ਨਹੀਂ ਆ ਜੀ ਨਹੀਂ ਪਤਾ ਲੱਗਦਾ ਤੇ ਮੁੰਡਾ ਜਿੱਥੇ ਕਿੰਨਾ ਕਿ ਦਿਖੇ ਹੋਇਆ ਜੀ ਲੱਤ ਤੇ ਛੱਟ ਲੱਗੀ ਉਹ ਤਾਂ ਆ ਗਿਆ ਹੈ ਹਸਪਤਲ ਗਿਆ ਕਿੱਥੇ ਮੁੰਡਾ ਹਸਪਤਲ ਪਛਾਤਾ ਹਾਂ ਹਾਂ ਉਹ ਪੂਰੀ ਘਰ ਦੀ